ਕੋਠੀ ਝਾੜਨ ਆਈ ਹੈ ਨਾ ਭੂਆ। ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੰਮਾ ਜੀ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਕਹੇ welcome back.
Welcome back.
Welcome back. <laughs> ਮੈਨੂੰ ਵੀ ਚੇਤਾ ਭੁੱਲ ਗਿਆ। Welcome back to
Welcome
back to my YouTube
my YouTube Channel.
channel. ਤੇ ਸਾਰਿਆਂ ਨੂੰ, ਹਾਂਜੀ, ਕਹੋ ਕਿਰਨ ਬਾਲਾ।
ਕਿਰਨ ਵਾਲਾ ਤੁਹਾਡੀ ਆਪਣੀ।
ਹਾਂਜੀ, ਕਹੋ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਅੱਜ ਬੜੇ ਦਿਨਾਂ ਬਾਅਦ ਵਲੌਗ ਲੱਗੀ ਆ ਪਾਉਣ ਮੈਂ।
ਪਾਉਣ।
ਯਾ।
ਤੇ ਮੈਨੂੰ ਚਾਹੀਦਾ ਇੱਕ ਆਈਫੋਨ। ਮੈਂ ਆਪਣੇ ਮੁੰਡੇ ਨੂੰ ਕਿਹਾ ਮੈਨੂੰ ਆਈਫੋਨ ਲੈ ਕੇ ਦੇ, ਮੈਂ ਆਪਣੀ ਮਰਜ਼ੀ ਨਾਲ ਆਪ ਬਲੌਗ ਬਣਾ।
ਓਕੇ, ਠੀਕ ਆ।
ਠੀਕ ਆ।
ਠੀਕ ਆ।
ਉਹ ਵੀ ਕਿਉਂਕਿ ਮੈਂ ਜਦੋਂ ਜੀ ਕੀਤਾ ਉਦੇ ਆਪੇ ਹੀ ਬਣਾ ਲਿਆ ਕਰਨਾ, ਮੈਨੂੰ ਤੁਹਾਡੇ ਕੋਲ ਮੰਗਣਾ ਨਾ ਪਿਆ ਕਰੂਗਾ।
ਠੀਕ ਆ।
ਕੀ ਹੋਇਆ?
ਮੈਂ ਕਿਹਾ ਵੀ ਮੈਨੂੰ ਚਾਹੀਦਾ ਆਈਫੋਨ।
ਅੱਛਾ।
ਕਿਉਂਕਿ ਮੈਂ ਆਪਣਾ ਬਲੌਗ ਖੁਦ ਬਣਾਇਆ ਕਰਨਾ।
ਓ ਮਾਈ ਗੋਡ।
ਜਦੋਂ ਜੀ ਕੀਤਾ ਕੈਮਰਾ ਖੋਲ ਲਿਆ, ਬਲੌਗ ਬਣਾ ਲਿਆ।
ਅੱਛਾ।
ਤੇ ਮੈਂ ਤੁਹਾਡੇ ਤੋਂ ਜਦੋਂ ਕਹੂੰਗੀ ਤੁਸੀਂ ਮੈਨੂੰ ਦਿਓ ਮੋਬਾਈਲ, ਮੈਂ ਆਪਣਾ ਬਲੌਗ ਬਣਾਉਣਾ ਆ, ਤੇ ਤੁਸੀਂ ਮੈਨੂੰ ਕੈਮਰਾ ਖੋਲ ਕੇ ਦਿੰਦੇ ਹੋ ਨਾ, ਉਹ ਮੈਂ ਆਪ ਹੀ ਖੋਲਿਆ ਕਰਾਂਗੀ, ਨਾਲੇ ਮੈਨੂੰ ਆਦਤ ਪੈ ਜੂਗੀ, ਸਿੱਖੂੰਗੀ।
ਠੀਕ ਆ।
ਫਿਰ ਕੰਮ ਸੂਤ ਆਊਗਾ।
ਅੱਛਾ।
ਠੀਕ ਆ।
ਫਿਰ ਸਾਨੂੰ ਜਲਦੀ ਫੋਨ ਲੈ ਕੇ ਦੇਣਾ ਪੈਣਾ ਨਾ।
ਇਹ ਦੱਸੋ ਵੀ ਟਾਈਮ ਦਿਓ ਮੈਨੂੰ, ਤੁਸੀਂ ਕਦੋਂ ਲੈ ਕੇ ਦੇ ਸਕਦੇ ਹੋ?
ਲੈ ਦਿੰਦੇ, ਟਾਈਮ ਟੂਮ ਨਹੀਂ ਦੇ ਹੋਣਾ ਹਜੇ।
ਟਾਈਮ ਜ਼ਰੂਰੀ ਆ।
ਅਰੇ ਬਿਟੀਆ।
ਮੈਨੂੰ ਵੀ ਵੇਟ ਰਹੂਗੀ ਵੀ ਮੈਨੂੰ ਆਹ ਚੀਜ਼ ਮਿਲਣੀ ਆ।
ਮਾਈ ਗੋਡ।
ਜੇ ਇਸ ਟਾਈਮ ਤੇ ਦੱਸੋ ਕੀ ਇਰਾਦਾ ਤੁਹਾਡਾ ਦੋਨਾਂ ਦਾ?
ਮੈਂ ਨਹਾ ਕੇ ਆਇਆ।
ਨਾ ਕਿਆ।
ਬਾਅਦ ਚ ਲਈ, ਨਹਾਉਣ ਨੂੰ ਤਾਂ ਬਹੁਤ ਟਾਈਮ ਪਿਆ, ਮੇਰੀ ਗੱਲ ਨੂੰ ਥੋੜਾ ਟਾਈਮ। ਬੋਲੋ ਜਲਦੀ।
ਨਾ।
ਕਦੋਂ ਤੱਕ ਵੇਟ ਕਰਾਂ?
ਰਵਿਦਾਸ ਦਾ ਜਨਮ।
ਸ਼ਾਮ ਤੀਕਰ?
ਰਵਿਦਾਸ ਦੇ ਜੰਮ ਤੱਕ।
ਸ਼ਾਮ ਤੀਕਰ, ਕੱਲ੍ਹ ਤੀਕਰ, ਪਰਸੋਂ ਤੀਕਰ ਮੈਂ ਲੈਣਾ ਮੈਂ ਆਈਫੋਨ ਆ।
ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜੇ ਤੱਕ ਕਹਿੰਦੇ।
ਮੂੰਹ ਆਈਫੋਨ ਵਰਗਾ ਹੀ ਆ।
ਇਹਦੀ ਚਮਕ ਕਿੰਨੀ ਆ।
ਪਰ ਜੱਚਦੀਆਂ ਕੰਨ ਚ।
ਪਰ ਜੱਚਦੀਆਂ ਆ।
ਇਹਨਾਂ ਨੂੰ ਹੱਥ ਲਾ।
ਇਹਨਾਂ ਨੂੰ ਤਾਂ ਇਹਨਾਂ ਤੋਂ ਦੂਰ ਰਹਿ।
ਜਿਹੜਾ ਤੈਨੂੰ ਮੈਂ ਕਿਹਾ ਕੰਮ
ਮੰਮੀ, ਮੋਟਰਸਾਈਕਲ ਖਰਾਬ ਜਿਹਾ ਕਰਨ ਲੱਗ ਪਿਆ ਆ।
ਏਦਾਂ ਥੋੜੀ ਵੀ ਕਰਦਾ ਵੀ ਆਏ ਕਾਲੇ ਕੰਮ ਪਾਈ ਜਾਂਦੇ।
ਕਿੱਦਾਂ? ਕੀ ਹੋਇਆ?
ਮੋਟਰਸਾਈਕਲ ਖਰਾਬ ਜਿਹਾ ਬਹੁਤ ਕਰਦਾ ਹੈ। ਮੈਂ
ਨਹੀਂ ਨਹੀਂ,
ਕਿਉਂ?
ਸੋਚਦਾ ਪਿਆ ਵੇਚ ਕੇ ਆਏ ਹੋਰ ਲੈ ਲਈਏ।
ਮੇਰੇ ਨਾਲ ਗੱਲ ਕਰੋ।
ਹੈਂ?
ਮੈਨੂੰ ਕੀ ਚਾਹੀਦਾ?
ਮੰਮਾ ਕਰੀ ਕਹਿੰਦੇ ਇਹ ਸੁਣਨੇ ਨਹੀਂ ਹੁੰਦਾ।
ਹੈਂ?
ਮੈਨੂੰ ਚਾਹੀਦਾ ਆਈਫੋਨ।
ਹੂੰ।
ਬਾਰ-ਬਾਰ ਕਹਿੰਦੀ ਪਈ ਆ। 2 ਦਿਨ ਦੇ ਦੋ, 4 ਦਿਨ ਦੇ ਦੋ।
ਮੰਮੀ, ਦਾੜਾ ਠੀਕ ਆ ਹੁਣ?
ਦਾੜਾਂ ਦਾ ਤੇ ਦੁਖਦੀਆਂ ਸ਼ਾਮ ਜਿਹੀ ਨੂੰ ਦੁਖਦੀਆਂ। ਤਿਆਰੀ ਆ ਇਹਨਾਂ ਦੀ ਦੁਖਣ ਦੀ।
ਹੂੰ।
ਕਿਉਂਕਿ ਜਿਹੜੇ ਚੌਲ ਚੂਲ ਦੱਬ ਦੁੱਬ ਕੇ ਖਾ ਲਏ।
ਉਹ ਵੀ ਮੈਂ ਖਾ ਲਿਆ, ਹੁਣ ਮੈਂ ਕੀ ਕਰਾਂ ਹੁਣ?
ਬਸ ਜੀ ਬਸ, ਇਹ ਆਪਾਂ ਨੇ ਲਾਇਓ ਸ਼ਾਮਾਂ।
ਆ ਦੇ ਆ ਦੇ ਆ ਦੇ, ਕਿੱਡੇ ਸ਼ੈਤਾਨ ਆ, ਤੁਹਾਨੂੰ ਕਾਹਦੇ ਲਈ ਨਹੀਂ ਕਹਿਣਾ ਹੈ?
ਲੈ ਮੈਂ ਕੀ ਗੱਲ? ਹੋਰ ਮੈਂ ਕਿਹਨੂੰ ਕਹਿਣਾ, ਦੱਸ ਪਹਿਲਾਂ ਮੈਨੂੰ।
ਸ਼ੈਤਾਨ ਦੀ ਜੜ।
ਹਾਂ ਪ੍ਰੀਤੀ, ਤੂੰ ਮੇਰਾ ਸਾਥ ਪੂਰਾ ਦੇ, ਮੈਂ ਤੇਰੇ ਨਾਲ ਸਾਥ ਖੜੀ।
ਉਹ ਦੇ। ਠੀਕ ਆ। ਇਹ ਹੋਏ ਦੇਖੋ।
ਹੋਰ ਦੇ ਥੱਕ ਜੂਗਾ।
ਮੂੰਹ ਲਾਲ ਹੋ ਗਿਆ ਏ।
ਪੂਰਾ ਭਾਰ ਸਰੀਰ ਤੇ ਪਾਇਆ ਮੁੰਡੇ ਨੇ। ਵਾਹ ਵੇ ਵਾਹ, ਇਹਨੂੰ ਇੱਕ ਗਿਫਟ ਦਿੱਤਾ ਜਾਵੇ।
ਵਾਹ ਵੀ ਵਾਹ।
ਦਿਓ ਫੋਨ ਦਿਓ ਉਧਰ।
ਉਹ ਨਹੀਂ ਗਿਫਟ ਕਿਹੜਾ ਦੇਣਾ ਪ੍ਰੀਤੀ?
ਹਾਂ, ਕਿਹੜਾ?
ਜਿੱਦਣ ਮੇਰਾ ਆਈਫੋਨ ਆ ਜੂ, ਤੈਨੂੰ ਨਾਲ ਗਿਫਟ ਮਿਲ ਜੂ।
ਆਹ ਕੀ ਹਿਸਾਬ ਹੋਇਆ? ਇਹ ਤਾਂ ਗੱਲ ਹੀ ਨਹੀਂ ਬਣੀ।
ਗੱਲ ਕਿਉਂ ਨਹੀਂ?
ਤੁਸੀਂ ਅੱਜ ਮੰਮੀ ਦੀਆਂ ਦਾੜਾਂ ਸੈੱਟ ਕਰਾ ਦਿਓ, ਕੱਲ ਨੂੰ ਤੁਹਾਡਾ ਗਿਫਟ ਰੈਡੀ ਰੱਖ ਲਾਂਗੇ। ਸਹੀ ਗੱਲ ਕਹੀਏ ਨਾ ਆਪਾਂ।
ਚਲੋ ਦੇਖਦੇ ਹਾਂ ਫਿਲਹਾਲ ਕੋਈ ਗੱਲ। ਸੋ ਨੈਟਵਰਕ ਜ਼ੋਨ ਦੇ ਵਿੱਚ ਜਿੰਨੇ ਬੰਦੇ ਵੀ ਆਪਣੇ ਹੈਗੇ ਆ, ਉਹ ਸਾਰਿਆਂ ਨਾਲ ਆਪਾਂ ਅੱਜ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨੀ ਆ।
ਇੱਥੇ ਨੂੰ ਆਓ।
ਸੋ ਜਿਵੇਂ ਕਿ ਤੁਹਾਨੂੰ ਪਤਾ ਆ ਵੀ ਆਪਣੇ 50K follower complete ਹੋ ਗਏ ਆ। ਸੋ ਆਪਾਂ ਹੁਣ ਤੁਹਾਡੇ ਨਾਲ ਇੱਕ ਗੱਲ ਕੀਤੀ ਪਿੱਛੇ ਜੇ ਵੀ ਆਪਾਂ ਕੱਪੜਿਆਂ ਦਾ ਕੰਮ ਸਟਾਰਟ ਕਰਨ ਲੱਗੇ ਆ, ਤੇ ਹੁਣ ਆਪਾਂ ਕੱਪੜੇ ਲੈਣ ਚੱਲ ਜਾਣਾ ਆ, ਅੱਜ ਜਾਂ ਕੱਲ੍ਹ ਚੱਲ ਜਾਣਾ ਆ। ਸੋ ਹੁਣ ਤੁਸੀਂ ਆਪਣੇ ਜਿਹੜੇ ਅਕਾਊਂਟ ਆ, ਜੋ ਵੀ ਤੁਹਾਡੇ ਪੈਸੇ ਪੂਸੇ ਅਕਾਊਂਟਾਂ 'ਚ ਹੈਗੇ ਆ, ਉਹ ਹੁਣ ਮਾੜੇ ਖਿਲਾਰਨ ਇੱਧਰ ਉੱਧਰ ਪਾਉਣ ਦੀ ਕੋਸ਼ਿਸ਼ ਕਰਿਓ।
ਖਿਲਾਰਨ ਦੀ ਕੋਸ਼ਿਸ਼ ਕਰੋ, ਕਿਰਪਾਲਤਾ ਕਰਿਓ, ਆਪਣੀ ਵਾਈਫੀਆਂ ਨੂੰ ਸੂਟ ਦਵਾਉਣ ਲਈ ਕੋਸ਼ਿਸ਼ ਕਰਿਓ ਭਾਜੀ।
ਸੋ ਮੈਂ ਕੱਪੜੇ ਲੈ ਆਉਂਦੇ ਆ, ਕਿਰਪਾਲਤਾ ਕਰਿਓ ਤੇ ਮਤਲਬ ਆਪਣੇ ਘਰ ਵਾਲੀਆਂ ਨੂੰ ਸੂਟ ਦਵਾਉਣ ਲਈ ਮਾੜੇ ਜਿਹੇ ਪੈਸੇ ਖੁੱਲ੍ਹੇ ਕਰ ਦਿਓ, ਛੱਡ ਦਿਓ।
ਹਾਂਜੀ,
ਤੇ ਸੋ ਆਪਾਂ ਚੱਲ ਜਾਣਾ ਆ ਤੇ ਕੱਪੜੇ ਲੈਣ, ਤੇ ਕੱਪੜੇ ਪਲੀਜ਼ ਇੱਦਾਂ ਆਉਣਗੇ ਤੇ ਇੱਦਾਂ ਹੀ ਜਾਣਗੇ, ਇੱਦਾਂ ਦਾ
ਚਾਹ ਪਾਈ ਤੇ ਅੰਦਰ
ਸਹੀ ਗੱਲ ਆ।
ਕੰਮ ਰੱਖਿਓ। ਹੁਣ ਉਹ ਹੀ ਨਾ ਕੰਮ ਹੋਵੇ ਮੈਂ ਕੱਪੜੇ ਲੈ ਕੇ ਇੱਥੇ ਰੱਖ ਲਵਾਂ ਤੇ ਇੱਥੋਂ ਕਿਤੇ ਜਾਣ ਹੀ ਨਾ ਇਹਨਾਂ ਨੂੰ ਦੇਣੇ ਪੈਣ ਦਵਾ ਕੇ।
ਲੈ ਲੈ ਲੈ, ਆਹੀ ਜਿਹੜੀ ਸਮਾਈ ਨਹੀਂ ਟੱਚ ਵੁੱਡ ਏਦਾਂ ਦਾ ਕੁਛ ਨਾ ਹੋਵੇ ਬਾਬਾ।
ਠੀਕ ਆ, ਤੇ ਪਲੀਜ਼ ਸਾਰੇ ਜਣੇ ਜ਼ਰੂਰ ਖਰੀਦਿਓ। ਤੇ ਹੁਣ ਆਪਾਂ ਤੁਹਾਨੂੰ ਕਿਹਾ ਸੀ ਆਪਾਂ ਅਗਲੇ ਮਹੀਨੇ ਮਤਲਬ ਸਟਾਰਟ ਕਰ ਦੇਣਾ ਕੰਮ, ਮਹੀਨਾ ਆ ਗਿਆ ਆ ਅਗਲਾ, ਤੇ ਹੁਣ ਮੈਂ ਕੱਪੜੇ ਲੈ ਆਉਣੇ, ਪਹਿਲੇ ਹੀ ਸਟਾਰਟ ਕਰ ਦੇਣਾ ਆਪਾਂ।
ਅਗਲਾ ਮਹੀਨਾ ਸਟਾਰਟ ਆ।
ਸੋ ਧੁੱਪ ਬਹੁਤ ਜ਼ਿਆਦਾ ਨਿਕਲਣ ਲੱਗ ਪਈ, ਜੈਕਟਾਂ ਜੁਕਟਾਂ ਨਹੀਂ ਪੈਂਦੀਆਂ ਪਈਆਂ ਹੁਣ,
ਸਹੀ ਗੱਲ, ਔਖਾ।
ਔਖਾ ਹੋਇਆ ਪਿਆ ਕੰਮ।
ਤੇ ਉਹ ਲੈ ਲਓ ਸੌਰਵ ਆ,
ਮਨਵੀਰ ਸਾਡਾ ਅੱਧੀ ਘੁੰਮੀ ਜਾਂਦਾ ਆ। ਸੌਰਵ ਦੇ ਜਿਹੜੇ ਸੌਰਵ ਦੇ ਵਾਲ ਮੋਡੀਫਾਈ ਕਰਾਏ ਆ,
ਸੌਰਵ ਦਿਖਦਾ ਹੀ ਨਹੀਂ ਕੁਛ। ਮੋਡੀਫਾਈ ਕਰਾਏ।
ਤੇ ਉਹ ਆਪਣਾ ਮਾੜਾ ਜਿਹਾ ਸਿਸਟਮ
ਕੀ ਆਏ ਸੌਰਵ ਆਏ, ਗੱਲ ਸੁਣੀ ਵੀਰੇ।
ਸੋਹਣੇ ਲੱਗਦੇ ਵਾਲ ਉਹਦੇ, ਵਧੀਆ ਲੱਗਦੇ। ਚਾਏ ਚਾਏ ਗਰਮ ਚਾਏ।
ਇਹਨੇ ਏਦਾਂ ਜਿਹੜੇ ਕੁੱਕੜਾਂ ਦੇ ਕੁੰਡੇ ਮਾਰ ਕੇ
ਤੇ ਸੋ ਹੁਣ ਬਲੌਗ ਨਾਲ ਬਣੇ ਰਹੋ, ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਚਾਹ ਚੂ ਪੀ ਲਈਏ, ਮਿਲਦੇ ਆ ਤੁਹਾਨੂੰ।
ਆ ਕਿਹਦੀ ਚਾਹ ਦੀ ਜਿਹੜੀ ਤੈਨੂੰ ਕੁੰਡੀ ਲਾਈ ਹੋਈ ਆ ਭਾਜੀ ਦੇ।
ਭਗਵੰਤ ਮਾਨ ਆਪਣਾ ਭਰਾ ਸੀ 1999 ਦੇ ਵਿੱਚ ਨਹੀਂ ਆ, ਹੁਣ ਪਿੱਛੇ ਜੇ ਮੇਰੇ ਪੈਟਰੋਲ ਪੰਪ ਤੇ ਆਇਆ ਸੀ।
ਆ ਮੈਨੂੰ ਅੱਜ ਸਵੇਰੇ ਤੜਕੇ ਤੜਕੇ ਪਤਾ ਕੀ ਕਹਿੰਦੇ ਮੈਨੂੰ? ਕਹਿੰਦੇ 25 ਸਾਲ ਹੋ ਗਿਆ ਮੈਂ ਭਗਵੰਤ ਮਾਨ ਜੀ ਨੂੰ ਮਿਲਿਆ ਸੀ।
ਭਗਵੰਤ ਮਾਨ ਆਪਣਾ ਆਪ ਚੱਲ ਕੇ ਆਉਂਦਾ ਸੀ ਸਾਡੇ ਕੋਲ, ਪੈਟਰੋਲ ਪੰਪ ਤੇ ਆਇਆ ਸੀ, ਬਾਥਰੂਮ ਬਹੁਤ ਨੂੰ ਕਾਹਲਾ ਆਇਆ ਸੀ, ਬਾਥਰੂਮ ਕਰਨ ਆਇਆ ਸੀ HP ਦੇ ਪੈਟਰੋਲ ਪੰਪ ਤੇ।
ਅਰੇ ਸਾਈਡ ਆਟੋ
ਹਰਬਲਿੰਦਰ ਸਿੰਘ ਬਲੀਨਾ ਜੀ ਦਾ ਪੈਟਰੋਲ ਪੰਪ ਹੈ ਇੱਥੇ ਮੇਰੇ ਪਾਲ ਕੇ, ਉਹ ਪੰਪ ਤੇ ਬਾਥਰੂਮ ਕਰਨ ਆਇਆ ਸੀ। ਮੈਨੂੰ ਕਹਿੰਦਾ ਮੇਰੀ ਗੱਲ ਸੁਣ ਭਾਈ ਪੁੱਤ, ਕਹਿੰਦਾ ਬਾਥਰੂਮ ਕਿੱਧਰ ਹੈ? ਮੈਂ ਕਿਹਾ ਭਾਈ ਕਮੇਡੀ ਕਰਦਾ ਹੁੰਦਾ ਸੀ ਉਦੋਂ, ਮੇਲੇ 'ਚ ਆਇਆ ਸੀ। ਮੈਂ ਕਿਹਾ ਭਾਜੀ ਬਾਥਰੂਮ ਪਿੱਛੇ ਆ। ਬਾਥਰੂਮ ਉਦੋਂ ਕਰਕੇ ਮੇਰੇ ਨਾਲ ਫੋਟੋ ਖਿਚਾ ਕੇ ਫਿਰ ਗਿਆ ਸੀ। ਤੇ ਹੁਣ ਭਾਵੇਂ ਬਾਈ ਆਪਣਾ CM ਬਣ ਗਿਆ, ਹੁਣ ਨਹੀਂ ਮੇਰਾ ਪਤਾ ਲੈਂਦਾ, ਨਹੀਂ ਮੇਰੇ ਨਾਲ ਗੱਲਬਾਤ ਕਰਦਾ, ਵੱਖਰੀ ਗੱਲ ਆ, ਪਰ ਨੰਬਰ ਮੈਨੂੰ ਦੇ ਕੇ ਗਿਆ ਸੀ। ਝੂਠ ਨਹੀਂ ਬੋਲਦਾ ਮੈਂ, ਸਬੂਤ ਮੇਰੇ ਤੋਂ ਕੋਲ ਆ।
ਗਵਾਤਾ।
ਨੰਬਰ ਮੈਨੂੰ ਦੇ ਗਿਆ, ਉਹ ਨੰਬਰ ਇਹਨੇ ਮੇਰਾ ਬਲੋਕ 'ਚ ਪਾਤਾ ਬਾਬੇ। ਹੁਣ ਮੈਂ ਕੀ ਕਰ ਸਕਦਾ ਹਾਂ?
ਇੱਥੇ ਸਾਈਡ ਹੋਣਾ ਇੱਥੇ
ਭਗਵੰਤ ਮਾਨ ਨਾਲ ਬਹੁਤ ਪਿਆਰ ਸੀ ਆਪਣਾ ਪਹਿਲਾਂ ਟਾਈਮ 'ਚ।
ਇਹ ਤੁਹਾਨੂੰ ਤਾੜ ਕੇ ਰੱਖਿਆ ਇੱਥੇ ਕੀ ਆ?
ਤੁਸੀਂ ਕਿਉਂ ਨਹੀਂ ਮੰਨਦੀਆਂ? ਫਿਰ ਮੈਂ ਤੁਹਾਨੂੰ ਫੋਟੋ ਦਿਖਾਉਣ ਲੱਗਾ।
ਠੀਕ ਆ, ਅਸੀਂ ਮੰਨ ਲਿਆ।
ਮੈਂ ਨਾ ਭਗਵੰਤ ਮਾਨ ਨੂੰ ਉਦੋਂ ਮਿਲਿਆ ਸੀ ਜਦੋਂ ਆਪਣੇ ਅਸੀਂ ਨਾ, ਮੈਂ ਪੈਟਰੋਲ ਪੰਪ ਤੇ ਲੱਗਾ ਸੀ। ਮੈਂ 5 ਸਾਲ ਕੰਮ ਕੀਤਾ ਉੱਥੇ। ਉੱਥੇ ਭਰਾਵਾ ਸਾਡੇ ਨਾ ਉੱਥੇ ਸੀ ਉਹ ਆਪਣੇ ਕੀ ਕਹਿੰਦੇ ਉਹਨੂੰ, ਸਾਡੇ ਮਿੱਲ 'ਚ ਸੀ ਉੱਥੇ, ਮਿੱਲ 'ਚ ਆਇਆ ਸੀ ਉਦੋਂ। ਉਦੋਂ ਕਮੇਡੀ ਕਮੂਡੀ ਕਰਦੇ ਹੁੰਦੇ ਸੀ। ਉਦੋਂ ਮਿਲੇ ਸੀਗੇ ਭਰਾਵਾ, ਬਾਥਰੂਮ ਕਰਨ ਉਤਰੇ ਸੀ ਗੱਡੀ 'ਚੋਂ। ਆਹੋ, ਉਦੋਂ ਮੈਂ ਫੋਟੋ ਕਰਾਈ ਸੀ ਭਰਾਵਾ ਇਹ ਵਾਲੀ, ਸੱਚੀ ਉਦੋਂ ਦੀ ਹੈ ਇਹ ਵੀਡੀਓ ਫੋਟੋ। ਇਹ ਫੋਟੋ ਨੂੰ 10 ਸਾਲ ਹੋ ਗਏ, 10 12 ਸਾਲ ਹੋ ਗਏ ਹੋਣੇ, ਨਹੀਂ ਜ਼ਿਆਦਾ ਹੀ ਹੋ ਗਏ ਹੋਣੇ ਆ। ਉਦੋਂ ਦੀ ਫੋਟੋ ਆ ਭਗਵੰਤ ਮਾਨ ਨਾਲ ਕਰਾਈ ਮੈਂ। ਇਹ ਉਹ ਫੇਰ ਉਦੋਂ ਫੇਰ ਯਾਰ ਉਹਨਾਂ ਦੀ ਪਰਸਨੈਲਿਟੀ ਬਹੁਤ ਸੀ, ਹੁਣ ਘਟ ਗਈ ਹੈ।
ਹੁਣ ਘਟ ਗਈ?
ਹੁਣ ਘਟ ਗਈ ਨਹੀਂ, ਹੁਣ ਵੱਧ ਗਈ ਇਦਾਂ ਕਹੀ ਜਾਵੇ। ਉਦੋਂ ਦੀ ਫੋਟੋ ਮੇਰੀ, ਉਦੋਂ ਦੀ ਜਿਹੜੀ ਫੋਟੋ ਮੇਰੀ ਕੋਈ ਕੋਈ ਪਛਾਣ ਸਕਦਾ, ਕਿਸੇ ਕਿਸੇ ਨੂੰ ਪਤਾ ਹੋਣਾ ਮੇਰਾ। ਹੁਣ ਦੇਖ ਲਾ, ਦਾੜੀ ਆ ਗਈ ਆ, ਉਦੋਂ ਦਾੜੀ ਵੀ ਨਹੀਂ ਹੁੰਦੀ ਸੀ। ਕਈਆਂ ਨੇ ਤਾਂ ਕਹਿਣਾ ਹੈ ਹੀ ਨਹੀਂ ਬਿਕਰਮ, ਇਹ ਪਤਾ ਨਹੀਂ ਕੌਣ ਆ, ਪਰ ਇਹ ਨਹੀਂ ਪਤਾ ਬਿੱਕੂ ਆ, ਅੱਧਾ ਖੜਾ ਹੱਥ।
ਦੰਦ ਦੇਖਿਆ ਨਿੱਕੇ ਨਿੱਕੇ ਜਿਹੇ।
ਉਦੋਂ ਦੀ ਫੋਟੋ ਆ ਵਾਲੀ।
ਬਾਲ ਦੱਸਿਓ ਕਮੈਂਟ ਕਰਕੇ।
ਕੀ ਦੱਸਿਓ? ਬਾਲ ਦੱਸਿਓ ਨਾਲੇ ਵਧੀਆ ਲੱਗਦੇ ਆ। 100 ਰੁਪਿਆ ਲੱਗਾ।
ਲਓ ਜੀ, ਆਪਾਂ ਚੱਲੇ ਹਾਂ ਅੱਜ ਪਿੰਡ, ਬਹੁਤ ਦਿਨਾਂ ਬਾਅਦ ਚੱਲੇ ਅੱਜ ਪਿੰਡ।
ਸਾਗ ਲੱਗਦਾ ਕੈਂਸਲ ਹੋ ਜਾਣਾ।
ਆਪਾਂ ਅੱਜ ਬਹੁਤ ਦਿਨਾਂ ਬਾਅਦ ਪਿੰਡ ਚੱਲੇ ਆ ਤੇ ਆਪਾਂ ਕਿਹਾ ਵੀ ਅੱਜ ਜਾ ਹੀ ਆਈਏ। ਵਿਕਰਮ ਨੂੰ ਫੋਨ ਆਇਆ ਸੀ, ਭੂਆ ਸਾਡੇ ਆਏ ਹੋਏ ਆ ਚੁਗਿੱਟੀ ਵਾਲੇ, ਤੇ ਇਸ ਕਰਕੇ ਆਪਾਂ ਹੁਣ ਚੱਲੇ ਆ। ਚੱਲੀਏ? ਚੱਲੀਏ? ਚਲੋ ਜੀ, ਆਪਾਂ ਚੱਲਦੇ ਆਂ, ਫਿਰ ਤੁਹਾਨੂੰ ਉੱਥੇ ਜਾ ਕੇ ਤੁਹਾਡੇ ਨਾਲ ਕਰਦੇ ਆਂ ਗੱਲਬਾਤ।
ਚੱਪਲ ਹੀ ਪਾ ਜਾਣੀ।
ਹੋਰ ਤੇ ਆਪਾਂ ਉੱਥੇ ਜਾ ਕੇ ਤੁਹਾਡੇ ਨਾਲ ਕਰਦੇ ਆਂ ਗੱਲਬਾਤ, ਤੁਹਾਨੂੰ ਦੱਸਦੇ ਆਂ ਕਿਹੜੇ ਭੂਆ ਆਏ ਆ ਚੁਗਿੱਟੀ ਵਾਲੇ। ਵੈਸੇ ਤੁਸੀਂ ਦੇਖੇ ਹੀ ਹੋਣੇ ਆ, ਤੇ ਫਿਰ ਆਪਾਂ ਉੱਥੇ ਜਾ ਕੇ ਤੁਹਾਡੇ ਨਾਲ ਕਰਦੇ ਆਂ ਗੱਲ।
ਜੀ ਸਤਿ ਸ੍ਰੀ ਅਕਾਲ ਜੀ, ਸਾਡੀ ਭੂਆ ਜੀ ਆਏ ਹੋਏ ਆ ਚਗਿੱਟੀ ਵਾਲੇ, ਸਾਰਿਆਂ ਨੂੰ ਪਤਾ ਹੀ ਹੈ ਵੈਸੇ ਤਾਂ।
ਭੂਸਰੇ ਨੂੰ ਸਾਰੇ ਜਾਣਦੇ ਆ।
ਹਾਂ, ਫੁੱਫੜ ਸਾਡੇ ਨੂੰ ਸਾਰੇ ਜਾਣਦੇ ਆ। ਭੂਆ ਸਾਡੀ ਆਈ ਘਰੇ ਸਾਡੇ। ਪਾਪਾ। ਹਾਂਜੀ ਪੁੱਤ, ਭੂਆ ਆਈ ਆ ਉਹਦੇ। ਇਹ ਭੂਆ।
ਬੱਸ ਤੇ ਆਏ ਸੀਗੇ, ਇੱਧਰ ਹੀ ਰੁਕ ਗਏ, ਫਿਰ ਕਹਿੰਦੇ ਕਿ ਉਧਰ ਬੱਸ ਨਹੀਂ ਰੁਕ ਰਹੇ ਹੈਗੇ।
ਬੱਸ ਰੁਕਦੀ ਨਹੀਂ ਨਾ ਆਪਣੇ ਘਰਾਂ ਮੂਹਰੇ ਫੇ।
ਉੱਥੇ ਬੱਸ ਨਹੀਂ ਰੁਕਦੀ।
ਭੂਆ ਕਦੋਂ ਆਏ?
ਹੁਣੇ ਆਏ ਆ, ਥੋੜੇ ਚਿਰ ਹੋ ਗਏ ਪੁੱਤ।
ਲੋ ਜੀ, ਭੂਆ ਹੁਣੀ ਆ ਗਏ ਆ।
ਸਾਈਕਲ ਤੇ ਆਉਂਦੀ ਫੇਰ ਨਾ ਰੁਕਣਾ।
ਉਹ ਮੋਟਰਸਾਈਕਲ ਤੇ ਨਹੀਂ ਆਉਂਦੇ ਨਾ ਹੁਣ।
ਤੇ ਮੋਟਰਸਾਈਕਲ ਤੇ ਸਸੀ ਕੰਮ ਤੇ ਗਿਆ।
ਹਾਂ, ਅੱਛਾ, ਤਾਂ ਨਾ।
ਹਾਂ, ਸਸੀ ਵੀ ਕੰਮ ਤੇ ਗਿਆ। ਮੈਂ ਕਿਹਾ ਚੱਲ ਚੱਲ ਸਿੱਪੀ ਦਾ ਪਰੋਣਾ ਨਾ ਆ ਜਾਵੇ ਨਾਲ।
ਨਾ ਅੱਗੇ ਦੱਸ
ਹੈ ਭੂਆ, ਦੀਦੀ ਵੀ ਠੀਕ ਆ?
ਹਾਂ, ਠੀਕ ਆ।
ਚੱਲਣ ਦੀ ਚਾਹ ਪੀਓ ਸਾਰੇ ਜਣੇ।
ਵਿੱਚ ਹੁਣ ਖੰਡ ਪਾਉਣੀ?
ਚਾਹ ਪੀ ਲਓ ਚਾਹ। ਖੰਡ ਘੱਟ ਚਾਹ 'ਚ?
ਇਹਨਾਂ ਨੂੰ ਘੱਟ ਲੱਗੀ ਆ, ਮੈਨੂੰ ਠੀਕ।
ਮੰਮੀ ਤਾਂ ਹੀ ਦਾੜ੍ਹਾਂ ਦੁਖਦੀਆਂ ਤੁਹਾਡੀਆਂ।
ਭਰਾਵਾ, ਮੈਂ ਉਦਾਂ ਕਦੀ ਮਿੱਠਾ ਨਹੀਂ ਖਾਂਦੀ, ਮੈਂ ਚਾਹ 'ਚ ਤਾਂ ਮਾੜਾ ਪੀਂਦੀ, ਮੈਨੂੰ ਫਿੱਕੀ ਨਹੀਂ ਚੰਗੀ ਲੱਗਦੀ।
ਨਹੀਂ, ਫਿੱਕੀ ਉਹਨਾਂ ਨੂੰ ਪਸੰਦ ਹੈਗੀ।
ਨੰਨੂ ਹੈਲੋ ਕਰ ਦੇ।
ਫਿੱਕੀ ਆ ਨਾ ਮਾੜੀ ਜਿਹੀ, ਇੰਨੀ ਕੀ ਵੀ ਇੰਨੀ ਫਿੱਕੀ ਆ।
ਤਾਈ ਦੇ ਹੱਸਦੀ, ਤਾਈ ਦਾੜ੍ਹਾਂ ਦੁਖਦੀਆਂ ਚਾਹ ਪੀਣਾ। ਉਹ ਤੁਹਾਡੀ ਦੋਨਾਂ ਦੀ ਦੁਖਦੀਆਂ ਤਾਂ ਕਰਕੇ ਨੀ।
ਅੱਛਾ।
ਕਾਲਾ ਲੂਣ ਮਾਰਦੀ ਤੇਰੀ ਮੰਮੀ, ਮੈਂ ਦੱਸਦੀ ਕਾਲਾ ਲੂਣ ਮਾਰ।
ਤੇਰੀਆਂ ਦਾੜ੍ਹਾਂ ਸਹੀ ਆ, ਤੇਰੀਆਂ ਸਹੀ ਆ, ਮੇਰੀਆਂ ਤਾਂ ਵਿੱਚੋਂ।
ਕਿੱਦਾਂ ਫੁੱਫੜ, ਕਿੱਦਾਂ?
ਇਹ ਮਿੱਟੀ ਨਹੀਂ ਖਾਂਦੀ।
ਕੋਲਿਆਂ ਨਾਲ।
ਮਿੱਟੀ ਦਾ ਦਾੜਾ ਹੋਈਆਂ ਤੇਰੇ ਕੋਲੇ ਨਾਲ।
ਆਹੋ।
ਵੀ ਨਾ ਖਾ।
ਮਿੱਟੀ ਬਹੁਤ ਖਾਂਦੀ ਹੁੰਦੀ ਸੀ।
ਬਸ ਠੀਕ ਆ, ਉਹਨਾਂ ਹੀ ਗਲ ਗਈਆਂ ਹੈ ਨਾ।
ਮਿੱਟੀ ਦੇ ਵਿੱਚ ਸੁੱਖੇ ਦੇ ਨਿਆਣੇ ਵੀ ਗਜਾਤੇ ਆ।
ਅੱਛਾ।
ਹੋਰ ਕਿੱਥੇ ਤੋੜਦੇ ਸੀ, ਰੋੜੇ ਲਿਆ ਲਿਆ ਖਾਂਦੇ ਸੀ, ਮੁੱਲ ਦੇ। ਬਹੁਤ ਖਾਂਦੀ ਰਹੀ ਪੂਰਾ ਹੜਾ ਲੱਕੜੀ ਦਾ।
ਇਹ ਤਾਂ ਟਿੱਕੀਆਂ ਲਿਆਉਂਦੀ
ਤਾਈ, ਤੁਹਾਡੀ ਭੈਣ ਸਾਡੇ ਬਲੌਗ ਦੇਖਦੀ ਹੁੰਦੀ।
ਆਹੋ, ਤੇ ਕਹਿੰਦਾ ਬੀਬੀ ਹੋਰ ਲਿਆ ਕੇ ਦੇ ਟਿੱਕੀਆਂ।
ਖਾ ਹੋ ਗਿਆ।
ਚਾਚੀ ਖਾਂਦੀ ਸੀ, ਨਾਲ ਦਮਨ ਵੀ ਨਾਲ ਖਾਵੇ, ਨਾਲ ਕੋਲੇ।
ਲਿਆਂਦਾ ਹਾਂ, ਆ ਕੀ ਲਿਆਂਦਾ ਚੱਕ ਕੇ ਭਾਬੀ? ਇਹ ਚ ਕੀ ਆ?
ਇਹ ਚ ਸਮਾਨ ਆ।
ਅੱਛਾ, ਇਹ ਭੂਆ ਸਾਡੀ ਸਮਾਨ ਲੈ ਕੇ ਆਈ ਅੱਜ। ਲੋ ਜੀ, ਭੂਆ ਲੱਗੀ ਸਾਡੀ ਸਮਾਨ ਖੋਲਣ ਹੁਣ। ਭੂਆ ਵਿਆਹ ਤੋਂ ਬਾਅਦ ਆਏ ਆ ਸਮਾਨ ਲੈ ਕੇ। ਲੋ ਜੀ।
ਭੂਆ ਕੋਠੀ ਝਾੜ।
ਕੀ ਕੀਤਾ ਤਾਈ?
ਭੂਆ ਕੋਠੀ ਝਾੜ ਲਿਆਈ।
ਕੋਠੀ ਝਾੜਨ ਆਈ ਹੈ ਨਾ ਭੂਆ। ਅੱਛਾ।
ਕੋਠੀ ਝਾੜਨ
ਵਿਆਹ ਦੇ।
ਅੱਛਾ।
ਵਿਆਹ ਕੋਠੀ
ਕੋਠੀ ਝਾੜਾ।
ਕੋਠੀ ਝਾੜਾ ਲੈ ਚੱਕ ਤਾਂ ਲਾ ਤਾਂ ਲਾਮਾ ਭੂਆ ਨੇ ਚੱਕ। ਕਰੋ ਗੱਲ, ਸੀਨੀ ਸੀਨੀ ਲਾਈ ਸੀ।
ਆਈ ਕੁਛ ਨਹੀਂ ਸਾਡੇ ਉੱਥੇ ਸਾਡੀ ਉਹ ਗੱਲ ਹੈ।
ਚਲੋ ਚਲੋ, ਸੀਨੀ ਆ ਗਈ, ਸੀਨੀ ਖਾਓ ਹੁਣ। ਉਹ ਲੋ ਜੀ, ਪਹਿਲਾ ਸੂਟ ਲਾਲ ਰੰਗ ਦਾ ਨਿਕਲਣ ਲੱਗਾ ਜੀ ਬੈਗ ਚੋਂ। ਉਹ ਲੋ ਜੀ, ਲੋ। ਹਾਂ, ਸੂਟ ਚੈੱਕ ਕਰੋ ਹੁਣ ਤੁਸੀਂ। 20 20 ਰੁਪਏ ਹੁਣ ਮੈਨੂੰ ਫੜਾਈ ਜਾਓ ਤੇ ਸੂਟ ਇੱਕ ਪਾਸੇ ਲਾਈ ਜਾਓ। ਲੋ ਜੀ, ਅੱਧਰ ਸੀਨੀ ਖਾਣ ਦੀ ਤਾਈ ਸਾਡੀ।
ਮਟਰੀ ਖਾਂਦੀ ਆ।
ਮਟਰੀ। ਆ ਲੋ, ਸੂਟ ਆ ਗਏ। ਦੇਖ ਲਓ ਕਿਹਦੇ ਕਿਹਦੇ ਹੈਗੇ, ਆਪੋ ਆਪਣੇ ਚੱਕੀ ਜਾਓ ਹੁਣ।
ਉਹ ਭੂਆ ਨੇ ਚਕਾਉਣੇ ਆ।
ਭੂਆ ਨੇ ਦੇ।
ਅੱਛਾ, ਭੂਆ ਨੇ ਦੇਣੇ ਆ। ਆਹੋ, ਫੇਰ ਚੱਕੀ ਜਾਓ ਆਪੋ ਆਪਣੇ। ਕਿੱਦਾਂ?
ਆਪੇ ਚੱਕ ਲਓ ਭਾਈ ਜਿਹੜੇ ਹੈਗੇ।
ਭੂਆ ਨੇ ਰੱਖਿਆ ਸਾਰਿਆਂ ਨੂੰ ਇੱਕ ਬਰਾਬਰ, ਸੱਚੀ ਗੱਲ ਹੈ, ਦੇਖ ਲਓ। ਹਾਂ, ਸਾਰੇ ਸੂਟ ਟੌਪ ਦੇ ਆ, ਚੱਕੋ। ਲਾਤੀ ਸੀ ਸੇਲ ਤੁਹਾਡੇ ਸਾਹਮਣੇ। ਕਿਹੜੀ ਗੱਲ ਕਰਦੇ ਤੁਸੀਂ? ਲੈ ਆ ਚੱਕ ਫੇ ਚੱਕ, 1 2 3 4 5 ਚੀਜ਼ਾਂ।
ਆਹ ਬਹੂ ਦਾ, ਉਧਰਲੀ ਦਾ।
ਹਾਂ ਚਲੋ, ਹਰਮਨ ਭਾਬੀ ਦਾ।
ਜਾਨਕੀ ਨੂੰ ਫੜਾ।
ਤੇ ਆਹ ਹੈਗਾ ਤੁਹਾਡਾ।
ਇਹ ਤਾਈ ਦਾ।
ਤੇ ਆਹ ਦੂਜੀ।
ਆ ਚੱਕ ਮੰਮੀ ਤੇਰਾ ਮਹਿੰਦੀ ਰੰਗਾ।
ਨਹੀਂ, ਆਹ ਹੈ ਤੁਹਾਡਾ।
ਅੱਛਾ, ਲੈ ਮੰਮੀ ਚੱਕ, ਉਹ ਵਿਆਹ ਵਾਲਾ ਸੂਟ।
ਆ ਲੈਣੀ ਪੀਤੀ।
ਇਹ ਜਾਨਕੀ ਦਾ ਨਹੁੰ ਦਾ।
ਲੈ ਭਰਾਵਾਂ ਪ੍ਰੀਤੀ ਨੂੰ ਲੈ ਪ੍ਰੀਤ।
ਤੇ ਆਹ ਸਾਡੇ ਦੋਨਾਂ ਦੇ
ਨੌ ਸੱਸ ਦਾ।
ਨਹੀਂ, ਦਰਾਣੀ ਜਠਾਣੀ ਦਾ।
ਹਾਂ।
ਦਰਾਣੀ ਦੋ ਨੋਹਾਂ ਆ। ਨੋਹਾਂ ਆ, ਭਾਬੀ ਦਾ ਨਹੀਂ। ਮੇਰਾ ਨੀਗਾ, ਨੋਹਾਂ ਦਾ। ਇਹ ਵੀ ਵੱਡੀ ਮੇਰੇ ਤੋਂ, ਤੂੰ ਛੋਟੀ ਹੈ।
ਠੀਕ।
ਤੂੰ ਛੋਟੀ ਹੈ।
ਮੇਰਾ ਛੋਟੀ
ਆ। ਆ ਕਿਹੜਾ ਕਿਹੜਾ?
ਇਹ ਤੇਰੇ ਨੌ ਪੁੱਤ ਦਾ।
ਚੱਕੋ।
ਇਹ ਮੇਰੇ ਨੋਹਾਂ ਦੋਨਾਂ ਦਾ ਹੀ ਆ।
ਲੋ ਜੀ, ਕੋਠੀ ਝਾੜ ਹੋ ਗਿਆ ਜੀ।
ਤੇਰੀਆਂ ਦੋਨਾਂ ਨੂੰ।
ਆ ਇਹ ਕੁੜੀਆਂ ਜਿਹੜੀਆਂ ਸਾਡੇ ਆ ਲੈ।
ਚੱਕ
ਲੋ ਜੀ, ਸ਼ੱਕਰਪਾਰੇ ਆ ਗਏ ਆ ਜੀ ਬਣੇ ਬਣਾਏ ਵਧੀਆ ਟੌਪ ਦੇ। ਆਹ ਵੀ ਕਿੱਦਾਂ ਚੱਕਣ ਲੱਗ ਪਿਆ ਮਿੰਟੋ ਮਿੰਟ। ਬੂਆ ਸ਼ੱਕਰਪਾਰੇ ਆ ਗਏ, ਚੱਕੋ ਸੀਨ ਨਹੀਂ ਬਦਾਨਾ।
ਦਾਦੀ ਪੋਤਾ ਖਾਂਦੇ।
ਦਾਦੀ ਪੋਤਾ ਖਾਂਦੇ।
ਹਾਂ, ਉਹ ਰੱਖ, ਉਹ ਹੋਰ ਚੱਕਣ ਲੱਗਾ, ਰੱਖਤਾ ਨਹੀਂ ਉਹਨੇ, ਚੇਂਜ ਕਰਨ ਲੱਗਾ ਚੇਂਜ।
ਤੇਰੇ ਮੁੰਡੇ ਚੱਲਦਾ, ਤੇਰੀ ਕੁੜੀ ਦਾ ਵੀ ਖਰੇ ਪਤਾ ਲਾਇਆ ਰੱਖ ਉਸਨੇ।
ਮਨਵੀਰ।
ਦੋ ਆ।
ਮਨਵੀਰ ਨੋ।
ਬਸ ਸਾਡੇ ਵੱਲੋਂ ਸੂਟ ਭਾਬੀ ਲੈ ਗਈ ਸਾਡੀ।
ਇਹਨੇ ਲੋਹੜੀ ਦਾ ਤੇਰਾ ਸੂਟ ਭਾਈ ਮੈਂ ਮੂੰਹੇ ਮੰਗ ਲੈਣਾ, ਲੋਹੜੀ ਦਾ ਵੀ ਲਾ
ਦੋ ਦੋ ਦੋ, ਸਾਰੇ ਦੋ, ਚਲੋ ਦਿਓ ਦਿਓ ਸੂਟ ਦਿਓ ਭੂਆ ਨੂੰ।
ਲੋਹੜੀ ਤੁਹਾਡੇ ਤੇ ਵਾਧੂ ਲੈ ਕੇ ਆਈਏ, ਪਰ ਮੇਰੀ ਮਾਂ ਮਰ ਗਈ। ਮਹਾਰਾਜ ਰਾਜੀ ਰਹਿਓ ਭਰਾਵਾ। ਐਤਕੀ ਜਾਨਕੀ ਦੀ ਮਾਂ ਮਰ ਗਈ, ਤੈਨੂੰ ਸੂਟ ਲੋਹੜੀ ਦਾ ਲਾ ਦਿੰਦੇ ਆ।
ਓਏ ਓਏ।
ਲਾ ਦਿੰਦੇ ਤੈਨੂੰ ਲੋਹੜੀ।
ਸੀਨੀ ਬਦਾਨਾ ਆ ਗਿਆ, ਕਹਿੰਦੇ ਲੋਟਰੀ ਲੱਗ ਗਈ ਸੀਨੀ ਬਦਾਨੇ ਦੀ।
ਆਹ ਤੇ ਤੈਨੂੰ ਭਾਬੇ ਆ।
ਵਾਓ, ਕੀ ਬਾਤ, ਕੀ ਬਾਤ। ਬਸ ਠੀਕ ਆ, ਮਿਕਸ ਹੋ ਗਿਆ ਭਾਬੀ।
ਇਹਨਾਂ ਪਾ ਡੂੰਘਾ ਲਿਆਵਾਂ।
ਮਿਕਸ ਹੀ ਆ ਕੰਮ।
ਇਹ ਤੇ ਜ਼ਿਆਦਾ ਹੈਗੇ।
ਕਰੋ ਮਿਕਸ ਕਰੋ ਤਾਈ। ਹਾਂ, ਚੱਕੋ, ਕਰੋ ਮਿਕਸ। ਤਾਈ ਆਉਂਦੀ ਹੈ ਇੱਕ ਹੱਲਾ ਜਿਹਾ ਮਾਰਦੀ, ਚੱਕ ਕਰ ਦਿਓ ਮਿਕਸ ਕਹਿੰਦੀ। ਤਾਈ ਨਾ ਖਾ ਮਿੱਠਾ ਇੰਨਾ, ਦਾੜਾ ਦੁਖਣ ਲੱਗ ਪੈਣੀਆਂ ਫੇ।
ਆ ਲੈ ਫੜ, ਤੈਨੂੰ ਮੈਂ ਦੱਸਦੀ ਕਿੱਦਾਂ ਪਾਓ।
ਹਾਂ, ਹਵਾ ਡੂੰਘੇ ਪਾ ਦੋ। ਲੋ ਲੋ ਲੋ। ਹਾਂ ਹਾਂ ਹਾਂ, ਕੀ ਆ? ਚੱਲ ਆਪਾਂ ਚੱਲੀਏ, ਇਹਨਾਂ ਨੇ ਲੜ ਪੈਣਾ ਸੀ ਨਹੀਂ ਚੱਕਰ 'ਚ।
ਉਹ ਭੈਣ ਇੱਥੇ ਰਲੀਓ ਆ ਹੈ ਚੜਾ ਲਾ।
ਉਹ ਰਲਾਈ ਨਹੀਂ ਹੈਗੀ ਚੰਗੀ ਤਰ੍ਹਾਂ। ਇੱਕ ਨੂੰ ਸ਼ੱਕਰਪਾਰੇ ਚੱਲ ਜਾਣੇ, ਇੱਕ ਨੂੰ ਮੱਠੀਆਂ ਚੱਲ ਜਾਣੀਆਂ, ਫੇਰ ਤੁਸੀਂ ਬਾਅਦ ਚੋਂ ਕਹਿਣਾ ਮੈਨੂੰ ਆਈਆਂ ਨਹੀਂ ਮੱਠੀਆਂ।
ਭੈਣ ਰਲੀ ਹੋਈ ਆ।
ਦੇਖ ਦੇਖ, ਦੇਖੋ ਤੁਸੀਂ, ਦੇਖੋ ਤੁਸੀਂ।
ਪਾਪਾ ਕੇ ਪਾਓ ਇਹ ਕਰ ਦਿਓ।
ਸੀਨੀ ਦੇ ਚੱਕਰ 'ਚ ਹੋ ਨਾ ਤੇ ਸਿਰ ਖੁੱਲੇ ਹੁਣ।
ਮੇਰੀ ਗੱਲ ਸੁਣ।
ਇਹ ਪ੍ਰੀਤ, ਇੱਧਰ ਆ।
ਆ ਤੇ ਲਿਫਾਫੇ ਜੀਤੋ ਨੂੰ ਇੱਥੇ ਰਹਿਣ ਦੀ।
ਆ ਯਾਰ, ਮੈਂ ਕਿਹਾ ਸੀਨੇ ਚੱਕਰ 'ਚ ਹੋਣਾ ਸਿਰ ਖੁੱਲੇ ਹੋਣਾ ਤੇ।
ਆਹ ਨੀ ਕਿੱਤੀ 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 ਕਿੱਤੀ। ਅੱਛਾ, ਸੀਰ ਨਹੀਂ ਪਾਉਂਦੇ ਪਏ।
ਹਾਂ, ਆਪਣਾ ਮੈਂ ਪਾਉਂਦਾ ਸੀ ਕੀ ਸੀਨੀ ਲਾਈ ਆ।
ਲੈ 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 ਲੈ।
ਮਿਕਸ ਕਰਦਾ। ਚੱਲ ਰੱਖ ਗੱਡੀ 'ਚ।
ਆਓ।
ਇਹ ਅਜੇ ਕੱਢਣੀ
ਲਫਾਫੇ ਯਾਰ, ਇੱਕ ਲਫਾਫਾ ਆਏਗਾ।
ਇਹ ਦੇਖ ਲਓ ਜੀ, ਸੀਰਨੀ ਪਾਉਂਦੇ।
ਸ਼ੱਕਰਪਾਰਾ।
ਵਿਕਰਮ ਵੀ ਨਾ ਬਸ, ਤੁਹਾਡਾ ਕੁਛ ਨਹੀਂ ਹਾਲ। ਦੇਖਿਓ ਕਰਦੇ ਕੀ, ਦੇਖੀ ਜਾਇਓ। ਚੀਜ਼ ਇਹਨਾਂ ਘਰੇ ਚੱਲ ਗਈ ਤਾਂ ਪਸੰਦ ਕਰਨੀ ਨਹੀਂ ਮੁੜ ਕੇ ਇਹਨਾਂ ਨੇ, ਕਿਸੇ ਨੇ ਮੂੰਹ ਨਹੀਂ ਲਾਉਣਾ। ਦੇਖਿਓ, ਇਦਾਂ ਕਰ ਦਿੰਦੇ ਇਹ। ਪਰ ਭੂਆ ਜੀ ਨੇ ਸੀਰਨੀ ਸਾਰੀ ਉਹ ਆਹ ਦੇਖ ਲਓ ਤਾਈ ਜੀ, ਤਾਈ ਜੀ, ਆਹ ਦੇਖ ਲਓ।
ਓਹੋ।
ਅੰਦਰ ਬੈਠੇ ਹੋਏ ਭੂਆ ਜੀ ਹੁਣੀ। ਆਹ ਵਿਕਰਮ ਸੀਰਨੀ ਪਾਈ ਜਾਂਦੇ ਇੱਥੇ ਆਪਣੇ। ਉਹ ਕਹਿੰਦੇ ਮੈਂ ਸੀਰਨੀ ਆਪਣੇ ਜੇਬੀਆਂ ਭਰ ਲਈਆਂ।
ਇੱਕ ਲਫਾਫਾ ਲਗੋਲੇ ਪਤਾ ਲੱਗ ਗਿਆ।
ਉਹ ਵੀ ਮੈਂ ਦੱਸਤਾ, ਉਹ ਵੀ ਮੈਂ ਦੱਸਤਾ। ਸਾਰੇ ਕਹਿੰਦੇ ਮੁੰਡਾ ਵਿਚਾਰਾ ਲਿੱਸਾ ਹੋ ਗਿਆ ਹੈ, ਮਾੜਾ ਹੋ ਗਿਆ ਵਿਚਾਰਾ। ਨਾ ਇਹ ਜਿਮ ਜਾਂਦੇ ਆ ਹੁਣ, ਜਿਮ ਵੀ ਇਹਨਾਂ ਨੇ 2 ਦਿਨਾਂ ਤੋਂ ਬੰਦ ਕਰਤੀ।
ਹੁਣ ਲੈ ਕੇ ਆ ਖਾਣ ਪੀਣ ਨੂੰ ਸਮਾਨ, ਮੈਂ ਕੱਲ ਜਿਮ ਸਟਾਰਟ।
ਹੁਣ ਇਹਨਾਂ ਨੇ ਜਿਮ ਸਟਾਰਟ ਕੀਤੀ। ਲਓ ਜੀ, ਉਹ ਤਾਂ ਹੁਣ ਦੀ ਪੈਕਿੰਗ ਹੋ ਗਈ ਸਾਰੀ।
ਚੱਕਦਾ ਸੀ ਨਹੀਂ ਤਾਂ ਪਤਾ ਲੱਗ।
ਲੈ, ਕਿੱਧਰ ਗਈ? ਪਤਾ ਲੱਗਾ ਪਰਾਤ ਕਿੱਥੇ ਆ?
ਚੱਲ ਚੱਕਦਾ ਤਾਈ ਨੇ।
ਅੱਛਾ, ਆਹ ਆਪਣੀ, ਆਹ ਆਪਣੀ।
ਤਾਈ ਨੇ ਤਾਂ ਪਾ ਦੀ।
ਆਹ ਸਾਡੀ ਆ ਸੀਰਨੀ। ਹਾਂਜੀ, ਦਿੰਨੇ ਆ ਪੁੱਤ।
ਤਾਈ ਨੇ ਤਾਂ ਪਾ ਦਿੱਤੀ ਸੀ ਨਹੀਂ ਧੱਕ।
ਆਹੋ।
ਧੱਕ ਪੈ ਗਈ ਸੀ ਨਹੀਂ। ਤਾਈ ਹੱਸੀ ਜਾਂਦੀ ਆ।
ਤਾਈ, ਕੀ ਹੋਇਆ?
ਤਾਈ ਹੱਸਦੀ ਆ।
ਮੈਂ ਹੋਰ ਪੌੜੀ ਦੀ ਸਾਂਭਾ।
ਚੱਕ ਵੀ ਸੀਨੀ ਤੇ ਕਰਦੀ ਆ ਬਰੰਟ, ਭਾਵੇਂ ਕੁਆਂਟਲ ਹੋਰ ਦੇ ਦੋ।
ਤਾਇਆ ਜੀ ਆਏ ਤਾਂ ਹੈ ਨਹੀਂ ਉਹ ਹੁਣ, ਹਨਾ?
ਤਾਈ, ਮੈਂ ਕਿਹਾ ਕੁਆਂਟਲ ਭਾਵੇਂ ਹੋਰ ਦੇ ਦੋ, ਉਹ ਵੀ ਲਿਫਾਫੇ 'ਚ ਪਾ ਦੇਣਾ। ਕੁਆਂਟਲ ਹੋਰ ਵੀ ਉਹ ਵੀ ਪੜ ਦੇਣੀ ਉਹਨੂੰ।
ਮਨਵੀਰ ਦੇ ਲੋ ਸਾਡਾ। ਚਲੋ ਜੀ, ਇਜਾਜ਼ਤ ਹੈ ਸਾਨੂੰ।
ਇਜਾਜ਼ਤ। ਤਾਈ ਸਾਡੀ ਵੀ ਚੱਕ ਲਿਆਂਦੀ ਸੂਟ ਤੈ ਤਾਂ ਭੂਆ ਨੇ, ਭੂਆ ਨੂੰ ਵੀ ਲਾ ਦੇਣਾ ਤਾਈ ਨੇ ਸੂਟ। ਦੇਖ ਲਓ ਵੀ ਇਦਾਂ ਚੱਲਦੇ ਕੰਮ। ਇਹ ਕਬੀਲਦਾਰੀ ਮੈਂ ਦੇਖਣ ਦੇ ਆ, ਤੁਸੀਂ ਵੀ ਦੇਖੋ ਸਾਰੇ ਜਣੇ। ਲੋ ਜੀ, ਲੋਹੜੀ ਦਾ ਸੂਟ ਲਿਆਂਦਾ ਤਾਈ ਸਾਡੀ ਨੇ। ਲਓ ਜੀ, ਭੂਆ ਹੁਣੀ ਆ ਗਏ ਹੁਣ ਸਾਡੇ ਘਰੇ।
ਮੈਂ ਤਾਂ ਸੱਬੂ ਨੇ ਹੋਣਾ, ਭਾਜੀ ਨੇ ਸਾਈਕਲ ਤੇ।
ਅੱਛਾ, ਕਿੱਥੇ?
ਨਾਲ ਹੀ ਜਾਣਾ, ਵਿਚੋਲਾ ਸੀ ਸਾਡਾ।
ਅੱਛਾ।
ਭੂਆ ਫੁੱਫੜ ਵਿਚੋਲੇ ਆ।
ਹਾਂ।
ਹਾਂਜੀ।
ਲੈ ਤਾਂ।
ਮੇਰਾ ਰਿਸ਼ਤਾ ਇਹ ਲੈ ਕੇ ਆਏ ਆ।
ਅੱਛਾ।
ਤੁਹਾਡੇ ਪਿੰਡ ਦੀ ਕੁੜੀ ਸੀ, ਸਾਡੇ ਪਿੰਡ ਵਿਆਹੀ ਆ। ਉਹਨੇ ਦੱਸ ਪਾਈ ਸੀ ਬਾਂਹ ਇਹਨਾਂ ਨੂੰ।
ਅੱਛਾ।
ਫਿਰ ਮੇਰਾ ਰਿਸ਼ਤਾ ਇਹਨਾਂ ਨੇ ਖਿੱਚ ਕੇ ਕੀਤਾ।
ਮੰਮੀ, ਤੁਹਾਡਾ ਰਿਸ਼ਤਾ ਭੂਆ ਨੇ ਕਰਾਇਆ ਸੀ?
ਹਾਂ, ਵਿਚੋਲੇ ਇਹ ਆ।
ਅੱਛਾ।
ਮਹੀਨਾ ਮਹੀਨਾ ਰਹਿੰਦੀ ਹੁੰਦੀ ਸੀ ਮੈਂ ਇਹਨਾਂ ਕੋਲ ਜਾ ਕੇ।
ਆਹੋ ਹਨਾ, ਤੇ ਭੂਆ ਕੇ ਤਾਂ ਬਹੁਤ ਜਾਈਦਾ ਸੀ, ਭੂਆ ਦਾ ਘਰ ਬੰਦ ਹੁੰਦਾ ਸੀ ਉਦੋਂ। ਉੱਥੇ ਚੰਗਾ ਮੈਂ ਤਾਂ ਬਹੁਤ ਰਿਹਾ ਭੂਆ ਕੇ ਤਾਂ, ਬਹੁਤ ਜਾਈਦਾ ਸੀ।
ਹੁਣੇ ਨਹੀਂ ਜਾਣਾ।
ਨਹੀਂ, ਹੁਣ ਆਪਾਂ ਜੰਮ ਭੂਆ ਆਵਾਂਗੇ ਤੇ ਇੱਕ ਦੋ ਦਿਨ ਰਹਿ ਕੇ ਜਾਵਾਂਗੇ।
ਨਹੀਂ, ਮੈਂ ਰੋਟੀ ਖਾ ਕੇ ਆਈ ਪੁੱਤ।
ਹਾਂ।
ਨਹੀਂ ਨਹੀਂ ਬੇਟਾ, ਕੁਛ ਨਹੀਂ ਖਾਣਾ, ਨਾ ਖਾ ਕੇ ਆਏ।
ਨਹੀਂ, ਰੋਟੀ ਖਾ ਕੇ ਪੁੱਤ, ਹੁਣ ਤੁਸੀਂ ਵੀ ਜਾਣਾ ਉੱਥੇ।
ਲਓ ਜੀ, ਆਪਣਾ ਜਿਹੜਾ ਰੋਟੀ ਖਾਣ ਨੂੰ ਸਵੇਰੇ ਦਿਲ ਨਹੀਂ ਸੀ ਕੀਤਾ, ਨਾ ਮੰਮਾ ਦਾ ਨਾ ਮੇਰਾ। ਹੁਣ ਅਸੀਂ ਲੱਗੇ ਆ ਦਹੀਂ ਦੇ ਵਿੱਚ ਪਕੌੜੀਆਂ ਪਾ ਕੇ, ਲੂਣ ਮਿਰਚ ਪਾ ਕੇ, ਕਰਾਰਾ ਜਿਹਾ ਕਰਾਰਾ ਜਿਹਾ ਕਰਕੇ, ਤੇ ਅਸੀਂ ਹੁਣ ਲੱਗੇ ਆ ਦੋਨੋਂ ਮਾਵਾਂ ਧੀਆਂ ਕੋਸਾ ਜਿਹਾ ਦਹੀਂ ਮੰਮਾ ਤੋਂ ਫਿਰ ਖਾ ਨਹੀਂ ਸੀ ਹੁੰਦਾ।
ਕੋਸਾ ਜਿਹਾ ਕਰਕੇ।
ਹਾਏ, ਮੇਰੇ ਆਹ ਲੱਗ ਗਿਆ ਇੱਥੇ।
ਹੁਣ ਸਹੀ ਆ।
ਹੁਣ ਸਹੀ ਆ। ਤੇ ਆਪਾਂ ਹੁਣ ਲੱਗੇ ਆ ਇੱਕ ਇੱਕ ਰੋਟੀ ਖਾਣ। ਸਾਨੂੰ ਤਾਂ ਲੱਗ ਗਈ ਸੀ ਭੁੱਖ, ਆਪਾਂ ਆ ਗਏ ਸੀ ਤਾਈ ਹੁਣਾਂ ਦੇ ਘਰੋਂ ਤੇ
ਖਾਣੀ।
ਕੀ? ਉਹ ਨਾ ਯਾਰ।
ਮੈਂ ਭੂਆ ਜੀ ਹੁਣੀ ਘਰੇ ਵੀ ਆਏ ਸੀਗੇ।
ਉਹ ਕੱਪੜੇ ਆਏ।
ਹਾਂ, ਫਿਰ ਆਪਾਂ ਘਰੇ ਉਹਨਾਂ ਨੂੰ 10 ਮਿੰਟ ਬਿਠਾ ਕੇ ਫਿਰ ਉਹ ਚਲ ਗਏ ਸੀਗੇ। ਵਿਕਰਮ ਹੁਣੀ ਛੱਡ ਕੇ ਆਂਦਾ ਹੈ ਉਹਨਾਂ ਨੂੰ ਤੇ
ਵਿਕਰਮ ਕਹਿਣਾ ਸੀ ਉੱਥੇ ਫਿਰ ਖਾ।
ਆਹੋ। ਲੋ ਜੀ, ਮਾਮਾ ਸਾਡੇ ਕਹਿੰਦੇ ਮੈਂ ਫ੍ਰੀ ਬੈਠਾ ਆ ਤੇ ਮੈਂ ਲੱਗੀ ਆ ਪਾਲਕ ਕਰਨ। ਕਹਿੰਦੇ ਮੈਂ ਤਾਂ ਬੋਰ ਹੋਈ ਜਾਣਾ ਬੈਠ ਬੈਠ ਕੇ। ਸੋ ਇਸ ਕਰਕੇ ਮਾਮਾ ਹੁਣੀ ਲੱਗੇ ਹੋਏ ਆ ਉਹ ਕਰਨ, ਤੇ ਸਾਡਾ ਜਿਹੜਾ ਸੌਰਵ ਵੀਰ ਆ ਉਹ ਲੱਗਾ ਚੁੱਲ੍ਹਾ ਸਾਫ਼ ਕਰਨ, ਜਿਹੜਾ ਸਾਡਾ ਗੰਦਾ ਬਹੁਤ ਹੋਇਆ ਸੀ ਇਹ। ਮਤਲਬ ਗੰਦਾ ਨਹੀਂ, ਇਹਦੇ ਚੋਂ ਜਿੱਦਾਂ ਉਹ ਕੀ ਹੁੰਦਾ, ਉਹ ਆ ਕੀ ਹੁੰਦੀ, ਕਚਰਾ ਬਹੁਤ ਸੀ। ਹੈ?
10 ਨੰਬਰ ਦੀ ਚਾਬੀ ਹੈ।
ਉਹ ਮੈਨੂੰ ਨਹੀਂ ਏਦਾਂ ਪਤਾ 10 ਨੰਬਰ ਦੀ ਕਿਹੜੀ ਚਾਬੀ ਹੁੰਦੀ।
ਚਾਬੀਆਂ ਹੈਗੀਆਂ।
ਚਾਬੀਆਂ ਹੈਗੀਆਂ, ਉਹ ਤੁਹਾਨੂੰ ਦਿੰਦੀ ਆ ਮੈਂ। ਇੱਕ ਮਿੰਟ, ਇੱਕ ਮਿੰਟ ਰੁਕ। ਲਓ ਜੀ, ਜਿਹੜੀਆਂ ਚਾਬੀਆਂ ਉਹ ਆਪਾਂ ਕੱਢ ਕੇ ਦੇ ਦਈਏ ਜਿਹੜੀ ਲੱਗ ਗਈ। ਹੈਗੀ, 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 10 ਤੇ 14 ਦੀ। ਲਓ ਜੀ, 10 ਦੀ ਤਾਂ 14 ਦੀ ਚਾਬੀ ਹੈਗੀ ਆ। ਆ ਲੈ। ਆ ਦੇ, 10 ਦੀ ਤੇ 14 ਦੀ। ਸ਼ੁਕਰ ਆ, ਲੱਗ ਗਈ, ਲੱਗ ਗਈ, ਲੱਗ ਗਈ। ਹੋਰ ਇਹਦੇ ਲਈ ਕੀ ਲੈ ਕੇ ਆਵਾਂ ਸੌਰਵ?
ਇੱਕ ਉਹ ਚਾਹੀਦੀ ਹੈ ਸੀਖ ਜੀ, ਕੋਈ ਤਿੱਖੀ ਜਿਹੀ ਸੀਖ ਜਿਹੀ।
ਸੀਖ? ਓਹੋ ਮੰਮੀ।
ਜਿਹੀ ਚਾਹੀਦੀ ਆ।
ਮੰਮੀ, ਆਪਣੇ ਕੋਲ ਤਾਰ ਜੀ ਸੀਗੀ।
ਹੈਗੀ ਤਾਂ ਸੀਗੀ।
ਨਹੀਂ ਨਹੀਂ, ਰੱਖੀ ਸੀਗੀ ਮੈਂ ਇੱਥੇ ਕਿ ਕਿਤੇ ਰੱਖੀ ਸੀਗੀ। ਤਾਰ ਨਹੀਂ ਪਤਾ ਲੱਗਦਾ ਕਿ ਕਿੱਥੇ ਰੱਖਤੀ ਆ ਹੁਣ, ਮੈਨੂੰ ਵੀ ਨਹੀਂ ਪਤਾ। ਨਹੀਂ, ਤਾਰ ਜੀ ਸਾਡੀ ਸੀਗੀ ਇੱਥੇ ਕਿ, ਪਤਾ ਨਹੀਂ ਹੁਣ। ਮਨਵੀਰ ਸਾਡਾ ਵੀ ਕਿਹੜਾ ਸਮਾਨ ਹੈ ਨਾ, ਕਿਤੇ ਨਾ ਕਿਤੇ ਸੁੱਟ ਸੱਟ ਦਿੰਦਾ ਆ। ਦੇਖਣੀ ਪੈਣੀ ਆ ਹੁਣ। ਮੰਮਾ, ਇੱਧਰ ਹੈਗੀ ਕੋਈ ਪਲਾਸ? ਵੀਰੇ, ਪਲਾਸ ਪੇਚਕਸ ਚੱਲੂ?
ਮੈਂ ਕਿਹਾ ਜੇ ਪੇਚਕਸ ਨਾ ਹੁੰਦਾ ਦੇਖ ਲੈ। ਤਾਰ ਦੀ ਚਾਹੀਦੀ ਮੰਮਾ।
ਭੈਣੇ, ਇੱਕ ਦਿਨ ਮੈਂ ਰੱਖੀ ਵੀ ਸੀ ਉੱਥੋਂ ਪਤਾ ਨਹੀਂ
ਆਵੇ ਇੱਕ ਦਿਨ ਰੱਖੀ ਸੀ, ਮੈਂ ਵੀ ਉਹ ਚੱਕ ਕੇ ਰੱਖੀ ਸੀਗੀ।
ਹੁਣ ਤੋਂ ਪਤਾ ਨਹੀਂ ਉਹ ਕਿੱਥੇ ਸੱਟਤੀ। ਮੈਂ ਤਾਂ ਸਾਂਭੀ ਨੀ, ਮੈਂ ਕਿਹਾ ਲੋੜ ਪੈਣੀ ਇਹਦੀ। ਮੇਰਾ ਕੀ ਮੇਰਾ ਢੱਡ ਦੁਖਣ ਡਿਆ ਆ।
ਪੇਚਕਸ ਨਾ ਹੋ ਜੂ।
ਨਹੀਂ, ਪੇਚਕਸ ਨਾਲ ਥੋੜੀ ਹੁੰਦੀ।
ਕੀ ਕਹਿੰਦੇ? ਲੋ ਜਿਹੜਾ ਚੁੱਲ੍ਹਾ ਸਾਡਾ ਦੇਖ ਲਓ ਕਿੰਨਾ ਗੰਦਾ ਹੈਗੀ। ਮੰਮਾ ਨੂੰ ਲੱਭ ਗਈ, ਮੰਮਾ ਨੂੰ ਲੱਭ ਗਈ। ਲੈ ਹੈਗਾ ਆਹ ਲੱਭ ਗਈ।
ਬਾਬੇ ਨੂੰ ਕਹਿ ਸਿੱਧੀ ਕਰ ਲੈ।
ਆਹ ਦੇਖੋ ਜੀ ਤਾਰ ਜਿਹੜੀ ਸਾਡੀ ਆਹ ਲੈ ਸਹੀ ਆ
ਪੇਜ ਕਰ ਦੇ ਪੇਜ ਕਰ।
ਹੈ।
ਇਹ ਆਪੀ ਖੋਲ ਦੇ।
ਪੇਚਕਾਸ ਮੰਮਾ, ਪੇਚਕਾਸ ਕਿੱਥੇ ਆ?
ਪੇਚਕਸ ਤੁਹਾਨੂੰ ਪਤਾ ਵਾ। ਪਲਾਸ ਵਿੱਚ ਰੱਖਣਾ ਨਹੀਂ ਕੱਢੀ ਹੋਈ।
ਪੇਚਕਸ ਉਦੋਂ ਇਹਨਾਂ ਨੇ ਰੱਖਿਆ ਸੀਗਾ। ਮਨਵੀਰ ਤੂੰ ਕੀ ਕਰਦਾ ਆ?
ਖੋਲ ਪਲਾਸ ਨੰਬਰ ਕੇ ਟਾਇਟ ਕਰਕੇ ਦੁਬਾਰਾ ਖੋਲੂਗਾ ਨਾ।
ਲਓ ਜੀ ਵਿਕਰਮ ਮਕੈਨਿਕ।
ਉਹ ਚੁੱਲ੍ਹੇ ਆ ਦੇਖੀ ਤੇਰੇ ਸਾਹਮਣੇ ਆ।
ਹਾਏ ਹਾਏ ਕਿੱਦਾਂ ਹੋ ਗਿਆ ਨਾ ਸਾਰਾ ਹੀ।
ਇਹ ਜਿਹੜੇ ਤੁਸੀਂ ਉਹ ਗੈਸ ਗੂਸ ਦੁੱਧ ਦੁੱਧ ਉਬਲਦਾ।
ਹਾਏ ਹਾਏ
ਤੈਨੂੰ ਜ਼ਿਆਦਾ ਨਹੀਂ ਕੋਲ ਆਉਂਦੀ? ਹਾਏ ਹਾਏ।
ਮੰਨ ਨਹੀਂ ਐਤਵਾਰ ਅੱਜ ਨਾ ਕਰ।
2500 ਰੁਪਏ ਲੱਗਣਾ ਚੁੱਲ੍ਹੇ ਦਾ।
2500 ਰੁਪਏ ਲੱਗਣਾ
ਹੂੰ, ਸਹੀ ਕਰ ਦੇਣਾ ਇਹ।
ਹੁਣੇ ਚਾਹੀਦਾ। ਉਹ ਦੇਖੋ ਉਹ ਪੱਕਾ ਮਕੈਨਿਕ। ਸੋ ਚੁੱਲ੍ਹਾ ਜਿਹੜਾ ਸਾਡਾ ਇਹਨਾਂ ਨੇ ਅੱਜ ਸਹੀ ਕਰ ਦੇਣਾ, ਇੰਨੀ ਗੱਲ ਦੀ ਗਰੰਟੀ ਹੈ ਲੱਗਦਾ ਮੈਨੂੰ ਤਾਂ, ਜਿੱਥੋਂ ਤੱਕ ਉਮੀਦ ਹੈਗੀ ਆ। ਆ ਪੇਜ ਪੂਜ ਇੱਕ ਜਗ੍ਹਾ ਤੇ ਰੱਖਿਓ ਕਿਉਂਕਿ ਮਨਵੀਰ ਨਾ ਚੱਕ ਲਵੇ।
ਦੋ ਪੇਚ ਆ,
ਅੱਛਾ ਦੋ ਹੀ ਸੀਗੇ।
ਦੋ ਇਹਦੇ ਆ, ਚਾਰ ਆ।
ਅੱਛਾ ਬਸ ਇੰਨਾ ਆ ਕਿ ਸਾਡਾ ਚੁੱਲ੍ਹਾ ਜਿਹੜਾ ਉਹ ਚੱਲ ਜਾਵੇ ਸਹੀ ਤਰ੍ਹਾਂ।
ਸਰਵਿਸ ਚੁੱਲ੍ਹਿਆਂ ਦੀ ਵੀ ਕਰਾਇਆ ਕਰੋ ਘਰਦਿਆਂ ਦੀ।
ਕਿੱਦਾਂ?
ਮੈਂ ਕਿਹਾ ਸਾਰਿਆਂ ਨੂੰ ਕਹਿੰਦੇ ਚੁੱਲ੍ਹਿਆਂ ਦੀ ਸਰਵਿਸ ਵੀ ਹੁੰਦੀ ਆ ਘਰਦਿਆਂ।
ਆ ਚੁੱਲ੍ਹਿਆਂ ਦੀ ਸਰਵਿਸ ਵੀ ਹੁੰਦੀ ਆ।
ਵਿਕਰਮ ਨੌਕਰ ਸਾਹਿਬ ਕਰਦੇ ਆ।
ਆ ਡੋਡੋ ਡੋਡੋ ਮੁੰਡੇ ਨੇ ਦਹੀਂ ਦੇਖੋ ਖਾਦਾ ਤੇ ਮੂੰਹ ਦੇਖੋ ਇਹਦਾ। ਲੈ ਡੋਡੋ ਸਹੀ ਕਰਦੀ ਆਪਾਂ, ਡੋਡੋ ਸਹੀ ਕਰ ਦਈਏ। ਲਿਆ ਇਹਨੇ ਆਪਣੇ ਹੱਥ ਪੈਰ, ਚੱਲ ਉਧਰ ਜਾ।
ਛੱਡ ਤੂੰ,
ਕੰਦ ਜਿਹਾ।
ਕੀ ਹੋਇਆ?
ਚੱਲਦਾ ਪਿਆ ਚੁੱਲ੍ਹਾ।
ਚਲੋ ਚਲੋ ਪਹੁੰਚੋ ਤੁਸੀਂ, ਮੈਂ ਆ ਗਈ।
ਗਰਮ ਪਾਣੀ ਸੁੱਟੇ ਨਹੀਂ ਗਿਆ ਚੁੱਲ੍ਹਿਆਂ ਨੇ ਨਾਲ।
ਹਾਂ।
ਤੁਸੀਂ ਜਾਓ, ਮੈਂ ਆ ਗਈ।
ਪ੍ਰੀਤ, ਗਰਮ ਪਾਣੀ ਕਰਕੇ ਆ ਵਿੱਚ ਸਿੱਟਦੇ ਆ ਟੀ ਪੁਆਇੰਟ ਚੁੱਲ੍ਹੇ।
ਹਾਂਜੀ ਅੱਛਾ ਠੀਕ ਆ।
ਲਓ ਜੀ, ਆਪਾਂ ਕੰਮ ਕੁਮ ਕਰਕੇ ਹੋ ਗਏ ਆ ਫ੍ਰੀ ਤੇ ਮੈਂ ਸਿਰਫ ਇੱਕ ਕਮਰਾ ਹੀ ਸਾਫ਼ ਕੀਤਾ ਸੀਗਾ, ਬਾਕੀ ਸਾਰਾ ਵਿਚਾਰੇ ਮੰਮਾ ਸਵੇਰ ਦੇ ਲੱਗੇ ਹੋਏ ਆ। ਮੈਂ ਠੀਕ ਨਹੀਂ ਸੀਗੀ, ਮੰਮਾ ਕਹਿੰਦੇ ਵੀ ਚੱਲ ਮੈਂ ਕਰ ਦਿੰਦੀ ਆ, ਕੋਈ ਗੱਲ ਨਹੀਂ, ਤੂੰ ਰੈਸਟ ਕਰ ਲਾ। ਇਸ ਕਰਕੇ ਮੈਂ ਮਾੜਾ ਜਿਹਾ ਉੱਠਦੀ ਆ, ਨਾਲ ਹੀ ਲੰਮੇ ਪੈ ਜਾਂਦੀ ਆ, ਕਿਉਂਕਿ ਬਹੁਤ ਜ਼ਿਆਦਾ ਨਾ ਸਿਹਤ ਖਰਾਬ ਜਿਹੀ ਹੋਣ ਲੱਗ ਗਈ ਆ। ਤੇ ਮੈਂ ਉੱਠੀ ਆ ਹੁਣ ਤੇ ਉੱਠ ਉੱਠ ਕੇ ਮਾੜਾ ਜਿਹਾ ਕਮਰਾ ਸਾਫ਼ ਕੀਤਾ ਬਸ। ਤੇ ਮੰਮਾ ਹੋਏ ਕਿਚਨ ਸਾਫ਼ ਕਰਦੇ ਪਏ ਆ ਤੇ ਵਿਹੜਾ ਸਾਰਾ ਸਾਫ਼ ਕਰਕੇ ਹਟੇ ਸੀਗੇ। ਇਸ ਕਰਕੇ ਮੈਂ ਬੈਠੀ ਹੋਈ ਆ ਹੁਣ। ਮਾਮਾ ਜੀ ਹੁਣੀ ਬੈਠੇ ਹੋਏ ਧੁੱਪੇ, ਮੈਂ ਛਾਵੇਂ ਬੈਠ ਗਈ ਕਿਉਂਕਿ ਧੁੱਪ ਬਹੁਤ ਲੱਗਦੀ ਪਈ ਸੀਗੀ। ਤੇ ਕੰਮ ਕੁਮ ਸਾਰਾ ਹੀ ਪਿਆ ਸੀਗਾ ਕਰਨ ਵਾਲਾ, ਫਿਰ ਮੰਮਾ ਨੇ ਸਾਰਾ ਕਰ ਲਿਆ। ਹੌਲੀ ਹੌਲੀ ਸਵੇਰ ਦੇ ਲੱਗੇ ਹੋਏ ਮੰਮਾ ਕਰਨ। ਕਹਿੰਦੇ ਚੱਲ ਕੋਈ ਗੱਲ ਨਹੀਂ, ਤੂੰ ਬਿਮਾਰ ਆ, ਤੂੰ ਰੈਸਟ ਕਰ ਲਾ। ਮੈਂ ਰੈਸਟ ਕਰ ਲਈ ਸੀਗੀ, ਫਿਰ ਮੰਮਾ ਨੇ ਕੰਮ ਕਰ ਲਿਆ। ਹੁਣ ਰੋਟੀ ਪਾਣੀ ਬਣਾਉਂਦੇ ਪਏ ਆ ਤੇ ਰੋਟੀ ਪਾਣੀ ਬਣਾ ਕੇ ਉਹਨਾਂ ਨੂੰ ਮਾਮੇ ਹੁਣਾਂ ਨੂੰ ਰੋਟੀ ਖਵਾਉਣੀ ਆ। ਫਿਰ ਜਦੋਂ ਵਿਕਰਮ ਆ ਗਏ, ਉਹਨਾਂ ਲਈ ਪਰੌਂਠੇ ਦੋ ਬਣਾ ਦੇਣੇ ਆ ਬਸ। ਸੋ ਇਸ ਕਰਕੇ ਮੈਂ ਦੇਖਦੇ ਮੰਮਾ ਕੀ ਕਰਦੇ ਆ। ਮੰਮਾ ਕੀ ਕਰਦੇ?
ਰੋਟੀ ਬਣਾਉਣ ਲੱਗੀ।
ਮੰਮਾ ਬਣਾਉਂਦੇ ਪਏ ਰੋਟੀ। ਅੱਜ ਸਵੇਰ ਦੇ ਵਿਚਾਰੇ ਇਕੱਲੇ ਹੀ ਲੱਗੇ ਪਏ ਆ।
ਭਾਂਡੇ ਸੀ, ਮੈਂ ਕਿਹਾ ਚਾਰ ਕੁ ਪਹਿਲਾਂ ਧੋ ਲਵਾਂ ਚਾਰ।
ਕਿਚਨ ਵੀ ਮੰਮਾ ਨੇ ਸਾਰੀ ਸਾਫ਼ ਕੀਤੀ ਆ, ਦੇਖ ਲਓ। ਸਾਰਾ ਵਿਹੜਾ ਸਾਰਾ
ਜੇ ਸਫਾਈ ਹੋਈ ਨਹੀਂ ਕਰਨੀ ਆਪਾਂ ਨੇ।
ਸਾਰਾ ਕੰਮ ਮੰਮਾ ਨੇ ਕੀਤਾ ਅੱਜ। ਤੇ ਹੁਣ
ਹੌਲੀ ਹੌਲੀ ਕਰਦੇ ਆ।
ਕੱਪੜੇ ਕੁੱਪੜੇ ਧੋਣੇ ਸੀ ਪਾਣੀ ਤੇ ਮਾਮਾ ਜੀ ਨੇ ਪੀਣਾ ਪਾਣੀ।
ਗੋਭੀ ਦੇ ਤਾਂ ਕਿੰਨੀ ਕੁ ਖੁੱਲੀ ਵਿੱਚ ਦੀ।
ਦੇਖਦੀ ਅੰਮਾ। ਤੇ ਆਪਾਂ ਪੀਏ ਗੋਭੀ ਦੇ ਪਰੌਂਠੇ ਖਾਣੇ ਵਿਕਰਮ ਨੇ।
ਮੈਂ ਕਿਹਾ ਬਣਾ ਦਿੰਦੇ ਆ, ਪਈ ਆ। ਕਹਿੰਦੀ ਕੱਢ ਲਿਆਓ।
ਇੱਕ ਮਿੰਟ ਮੰਮਾ, ਮੈਂ ਕੱਢਦੀ ਆ ਪਿਆ। ਇਹ ਉਹ ਗਾਜਰਾਂ ਆ।
ਆਹ ਹੀ ਆ ਇੰਨੀ ਕੀ।
ਹਾਂਜੀ, ਬਸ ਆਪਾਂ ਲੱਗੇ ਆ ਹੁਣ ਸਾਗ ਤਿਆਰੀ ਕਰਨੀ ਆ ਸਾਗ ਦੀ। ਸਾਗ ਅੱਜ ਬਣਾਉਣਾ ਆਪਾਂ ਮੱਕੀ ਦੀ ਰੋਟੀ। ਸਾਗ ਮੱਕੀ ਦੀ ਰੋਟੀ ਮਾਮਾ ਖਾਣੀ ਅੱਜ।
ਆ ਸਾਗ ਬਣੂਗਾ, ਨਾਲ ਬਣੂਗੀ ਮੱਕੀ ਦੀ ਰੋਟੀ, ਨਾਲ ਹੋਊਗਾ ਕੱਪ ਕੱਪ ਦਹੀਂ ਦਾ।
ਆ ਲੈ, ਕੱਪ ਕੱਪ ਦਹੀਂ ਦਾ ਵੀ ਹੋਊਗਾ।
ਹਾਂ।
ਹੁਣ ਆਪਾਂ ਕਰ ਲਈਏ, ਦੇਖ ਲਈਏ ਮਨਵੀਰ ਕੀ ਕਰਦਾ। ਮਨਵੀਰ, ਤੁਸੀਂ ਕੀ ਕਰਦੇ? ਹੈਲੋ ਕਰਦੇ ਸਾਰਿਆਂ ਨੂੰ, ਹੈਲੋ ਕਰ ਦੋ। ਤੂੰ ਕਿ ਹੈਲੋ। ਗੰਦਾ ਨਹੀਂ ਕਰੀਏ, ਨਹੀਂ ਕਰ ਦਈਏ ਤੁਹਾਨੂੰ।
ਮੈਂ ਇਹ ਵੀ ਆਪਣੀ ਮਸਤੀ 'ਚ ਲੱਗਾ ਹੋਇਆ ਆ ਸ਼ਰਾਰਤਾਂ ਕਰਨ। ਤੇ ਆਪਾਂ ਕਰ ਲਈਏ ਹੁਣ ਕੰਮ ਕਾਰ ਘਰ ਦਾ ਥੋੜਾ ਜਿਹਾ, ਫਿਰ ਜਦੋਂ ਆਪਾਂ ਸਾਗ ਕੱਟਦੇ ਉਦੋਂ ਤੁਹਾਨੂੰ ਦਿਖਾਉਂਦੇ ਆ। ਤੇ ਅੱਜ ਆਪਾਂ ਕਰਨਾ ਮਸ਼ੀਨ 'ਚ, ਮਸ਼ੀਨ 'ਚ ਸਾਗ ਕੱਟਾਂਗੇ, ਹਨਾ ਅੰਮਾ?
ਹਾਂ, ਮੈਂ ਕਿਹਾ ਰੋਟੀ ਲਾ ਕੇ ਕਰਦੇ।
ਠੀਕ ਆ, ਚਲੋ ਮਾਮੇ ਨੂੰ ਰੋਟੀ ਦੇ ਦਵਾਂ?
ਹਜੇ ਬਣਾ ਲਾਂ।
ਅੱਛਾ।
ਅੱਜ ਤਾਂ ਕੰਮ ਸ਼ੁਰੂ ਹੀ ਕੀਤਾ।
ਠੀਕ ਆ। ਲਓ ਜੀ, ਮਾਮਾ ਜੀ ਨੂੰ ਤਾਂ ਪਾ ਕੇ ਦੇਤੀ ਆ ਰੋਟੀ, ਉਹ ਖਾਂਦੇ ਪਏ ਆ। ਤੇ ਮੈਂ ਸੋਨੀਆ ਦੀਦੀ ਹੁਣਾਂ ਕੋਲੋਂ ਲੱਸੀ ਮੰਗੀ ਸੀਗੀ ਤੇ ਸੋਨੀਆ ਦੀਦੀ ਹੁਣੀ ਕਹਿੰਦੇ ਕਿ ਉਹ 3 ਦਿਨਾਂ ਬਾਅਦ ਰੜਕਦੇ ਆ ਤੇ ਕਹਿੰਦੇ ਜਦੋਂ ਵੀ ਹੋਈ ਮੈਂ ਤੈਨੂੰ ਜ਼ਰੂਰ ਦੇ ਕੇ ਜਾਊਂਗੀ। ਤੇ ਆਪਾਂ ਲੱਸੀ ਮੰਗੀ ਸੀ, ਉਹ ਹੋ ਗਈ ਕੈਂਸਲ। ਤੇ ਵਿਕਰਮ ਤੋਂ ਦਹੀਂ ਵਗੈਰਾ ਮੰਗਾ ਲਿਆ, ਚਲ ਉਹਦੀ ਲੱਸੀ ਬਣਾ ਕੇ ਪੀ ਲਾਂਗੇ। ਤਾਂ ਬਸ ਜਦੋਂ ਆਉਂਦੇ ਆ ਫਿਰ ਆਪਾਂ ਉਦੋਂ ਖਾਣੀ ਆ ਰੋਟੀ। ਤੇ ਮੰਮਾ ਰੋਟੀ ਬਣਾਈ ਜਾਂਦੇ ਆ ਹਜੇ, ਮਾਮਾ ਹੀ ਰੋਟੀ ਖਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਕੰਮ ਕਾਰ ਆਪਣਾ ਹੋ ਗਿਆ ਫਿਨਿਸ਼। ਤੇ ਮੈਂ ਕੱਪੜੇ ਵੀ ਧੋਣੇ ਸੀ ਅੱਜ, ਸੋਚਦੀ ਪਈ ਸੀ, ਰਾਤੀ ਥੋੜੇ ਕੱਪੜੇ ਧੋ ਲਏ ਸੀਗੇ, ਹੁਣ ਮੈਂ ਸੋਚਦੀ ਪਈ ਸੀ ਕੱਪੜੇ ਧੋ ਲਵਾਂ ਕਿ ਨਾ ਧੋਵਾਂ, ਵੀ ਜੇ ਇਹਨਾਂ ਨੇ ਕਹਿ ਦਿੱਤਾ ਜਾਣਾ ਆ ਫਿਰ ਜਾਣਾ ਪੈਣਾ ਆ ਸਾਨੂੰ ਕਿਤੇ। ਤੇ ਬਾਕੀ ਮੈਂ ਸੋਚਦੀ ਪਈ ਆ ਕੁਛ, ਜੇ ਤਾਂ ਨਹੀਂ, ਜੇ ਨਾ ਜਾਣਾ ਹੋਇਆ ਫਿਰ ਮੈਂ ਆਪਣੇ ਕੱਪੜੇ ਧੋਣ ਲੱਗ ਜਾਣਾ ਆ। ਕੱਲ ਰਾਤ ਥੋੜੇ ਧੋਲੇ ਸੀਗੇ, ਹੁਣ ਜਿਹੜੇ ਸੀਗੇ ਉਹ ਥੋੜੇ ਧੋਤੇ ਆ, ਬਾਕੀ ਥੋੜੇ ਇੱਧਰ ਪਏ ਆ। ਤੇ ਬਾਕੀ ਕੱਪੜੇ ਕੁਪੜੇ ਧੋ ਕੇ ਸਾਰੇ ਫੇਰ ਹੀ ਕਿਤੇ ਜਾਵਾਂਗੇ। ਤੇ ਜਦੋਂ ਆਉਣਗੇ ਵਿਕਰਮ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਆ ਆਪਾਂ। ਤੇ ਮਨਵੀਰ ਨੂੰ ਮੈਂ ਮਾੜਾ ਜਿਹਾ ਸਲਾ ਦੇਵਾਂ, ਮਨਵੀਰ ਜਿੱਦ ਬਹੁਤ ਕਰਨ ਦਿਆ ਸੌਣ ਦੀ, ਤੇ ਉਹਨੂੰ ਸਲਾ ਕੇ ਫਿਰ ਮੈਂ ਤੁਹਾਡੇ ਨਾਲ ਕਰਦੀ ਆ ਗੱਲ। ਰੋਟੀ ਖਾਣ ਮਨਵੀਰ ਆ ਗਿਆ ਰੋਟੀ ਮੇਰੀ ਵੱਲ ਦੇਖ ਕੇ। ਤੁਸੀਂ ਵੀ ਖਾਣੀ ਆ? ਤੁਸੀਂ ਖਾਣੀ ਰੋਟੀ? ਖਾਈਏ ਰੋਟੀ ਆਪਾਂ? ਹੈ ਮਨਵੀਰ, ਰੋਟੀ ਖਾਈਏ? ਕਹਿੰਦਾ ਮੇਰੇ ਕੋ ਕੋਕ ਆ। ਕੀ ਕਤ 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 ਕਤ।